ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋਵੋਗੇ? ਲਓ ਵੀ ਭਰਾਵੋ, ਆਪਾਂ ਨੇ ਤਾਂ ਲਾਤਾ ਝੋਨਾ, ਹੋ ਗਏ ਵਿਹਲੇ। ਆਹ ਦੇਖ ਲਓ ਤੁਸੀਂ। ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ, ਆਪਾਂ ਲਾਈ ਹੈਗੀ ਪੀਲੀ ਊਸ਼ਾ। ਪੀਲੀ ਊਸ਼ਾ ਦੇ ਆਪਾਂ ਸ਼ੌਕੀਨ ਆਂਗੇ। ਤੇ ਭਰਾ ਹੋਰੀ ਲੱਗ ਰਹੇ ਨੇ ਸਪਰੇਅ ਕਰਨ ਮੱਕੀ ਤੇ। ਹੁਣ ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਬਾਹਲੀ ਗੇਤੀ ਨਹੀਂ ਲਾਉਣੀ ਚਾਹੀਦੀ, ਐਵੇਂ ਵਹਿਮ ਹੈ ਇਹ ਭਰਾਵੋ। ਜਿਹੜੇ ਜੀਰੀ ਹੈ ਨਾ, ਇਹ ਗਰਮੀ ਦੀ ਫਸਲ ਹੈਗੀ, ਕੋਈ ਐਡੀ ਗੱਲ ਨਹੀਂ। ਕਿਉਂ ਕਾਲੇ?
ਹਾਂ ਬਾਈ ਹਾਂ।
ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਨਾ ਬਾਹਲੀ ਗਰਮੀ ਆ, ਹਲੇ ਨਾ ਲਾਓ, ਹੁਣ ਕਿਹੜਾ ਠੰਡ ਪੈਣ ਲੱਗ ਜੂ ਜਿਹੜੇ ਹੁਣ ਲਾਉਣਗੇ।
ਇਹ ਤਾਂ ਚੱਲੂ ਹੀ ਹੈ ਗਰਮੀ ਇਹ ਤਾਂ ਬਾਈ।
ਹਾਂ, ਗਰਮੀ ਤਾਂ ਸਿਰ ਉੱਤੋਂ ਹੀ ਟੱਪਣੀ ਹੈ ਜ਼ਿਮੀਂਦਾਰ ਦੇ।
ਹਾਂ ਹਾਂ, ਇਹ ਟੱਪਣੀ ਹੈ ਟੱਪਣੀ ਬਾਈ।
ਹਾਂ, ਬਹੁਤ ਮਿਹਨਤ ਕਰਨ ਵਾਲਾ ਕੰਮ ਹੈ ਇਹ, ਮਿਹਨਤੀ ਲੋਕਾਂ ਦਾ ਕੰਮ ਹੈ।
ਹਾਂ ਹਾਂ, ਅੱਗੇ ਬਾਈ ਜੇਠ ਵਾਲੀ ਮੰਡੀ ਵੇਲੇ ਲਾ ਆਉਂਦੇ ਤੇ।
ਹਾਂ ਹਾਂ, ਜੇਠ ਵਾਲੀ ਮੰਡੀ ਵੇਲੇ, ਸਹੀ ਗੱਲ ਹੈ।
ਹਾਂ, ਜੇਠ ਵਾਲੀ ਮੰਡੀ ਵੇਲੇ ਲਾ ਕੇ ਲੋਕ ਵਿਹਲੇ ਹੋ ਜਾਂਦੇ ਤੇ ਬਾਈ।
ਹਾਂ, ਬਾਕੀ ਆਪਾਂ ਬਾਕੀ ਤੁਸੀਂ ਦੱਸੋ ਵੀ ਲਾਤੀ ਕਿ ਨਾ ਲਾਈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹੈਂ, ਹੁਣ ਤਾਂ ਬਹੁਤ।
ਬਾਕੀ ਜਿਹੜੇ ਕਿਸਾਨ ਭਰਾ ਆਪਾਂ ਆਪ ਹੀ ਰੌਲਾ ਪਾਉਣ ਲੱਗ ਜਾਂਦੇ ਵੀ ਪਾਣੀ ਮੁੱਕ ਜੂ, ਇਹ ਹੋ ਜੂਗਾ, ਪਾਣੀ ਪੂਣੀ ਨਾ ਤਾਂ ਦੇਖ ਆਪਣੇ ਆਖੇ ਤੋਂ ਮੁੱਕੇ ਤੇ ਨਾ ਆਪਣੇ ਆਖੇ ਤੋਂ ਰਵੇ, ਠੀਕ ਹੈ। ਤੇ ਜ਼ਿਮੀਂਦਾਰ ਭਰਾ ਤਾਂ ਪਾਣੀ ਬਹੁਤ ਘੱਟ ਯੂਜ ਕਰਦਾ, ਬਹੁਤ। ਚਲੋ ਜੇ ਕਰਦਾ ਵੀ ਹੈ ਤਾਂ ਤੁਸੀਂ ਐਂ ਲਾ ਲਓ ਵੀ ਅੰਨ ਪੈਦਾ ਕਰਕੇ ਦਿੰਦਾ। ਹੁਣ ਬਥੇਰੀਆਂ ਕੰਪਨੀਆਂ ਨੇ, ਜਿਵੇਂ ਸ਼ਰਾਬ ਵਾਲੀ ਕੰਪਨੀ ਹੈਗੀ ਲਾ ਲੈ, ਜਾਂ ਤੁਸੀਂ ਲਾ ਲਓ ਵੀ ਜਿਵੇਂ ਠੰਡੇ ਬਣਾਉਂਦੀਆਂ ਨੇ ਕੰਪਨੀ, ਉਹ ਵੀ ਬਥੇਰਾ ਪਾਣੀ ਖਰਾਬ ਕਰਦੀਆਂ ਨੇ, ਉਹਨਾਂ ਨੇ ਕਦੇ ਨਹੀਂ ਉਹ ਬੋਲੇ। ਆਪਣੇ ਜ਼ਿਮੀਂਦਾਰ ਹੀ ਭਰਾ ਨੇਗੇ ਇਹਦੇ ਵਰਗੇ ਜਿਹੜੇ ਮੋਬਾਈਲਾਂ 'ਤੇ ਚੱਕ ਚੱਕ ਵੀਡੀਓ ਸ਼ੇਅਰ ਮਾਰੀ ਜਾਂਦੇ ਰਹਿੰਦੇ ਨੇਗੇ। ਪਿੱਛੇ ਜੇ ਖੱਟਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਮਾੜਾ ਜਿਹਾ ਆਖਿਆ ਤੀ ਵੀ ਆਪਾਂ ਥੋੜ੍ਹੇ ਜਿਹੇ ਵੀ ਥੋੜ੍ਹੇ ਥੋੜ੍ਹੇ ਫਸਲ ਹੋਰ ਲਾਓ। ਸਾਰੇ ਇਹੀ ਜਿਹੜੇ ਬੋਲਣ ਵਾਲੇ ਹੁੰਦੇ ਨੇ ਭੈਣ ਭਾਈ, ਸਾਰੇ ਹੀ ਟਰੈਕਟਰ ਲੈ ਕੇ ਫਤਿਹਾਬਾਦ ਗਏ ਲਾ ਲੈ, ਕੋਈ ਉਹ ਨਹੀਂ ਕਰਿਆ ਸਰਕਾਰ ਦੇ ਵਿਰੋਧ 'ਚ। ਬਾਕੀ ਵਹਿਮ ਇਹ ਕੁਦਰਤ ਦਾ ਕੰਮ ਹੈ, ਕੁਦਰਤ ਨੇ ਆਪੇ ਜਿੱਥੇ ਜਿਹੜੀਆਂ ਕੋਈ ਫਸਲਾਂ ਉਪਜਾਉਣੀਆਂ ਨੇ ਜਾਂ ਹੋਰ ਹੈ, ਉਵੇਂ ਪਾਣੀ ਵੀ ਦਾ ਪ੍ਰਬੰਧ ਵੀ ਰਹੂਗਾ। ਬਾਕੀ ਇਹ ਕੰਮ ਹੁੰਦੇ ਨੇ ਅਸਲ 'ਚ ਸਰਕਾਰਾਂ ਦੇ, ਸਰਕਾਰਾਂ ਜੋ ਚਾਹੁਣ, ਸਰਕਾਰਾਂ ਹੀ ਅਸਲ 'ਚ ਚਾਹੁੰਦੀਆਂ ਨੇ ਵੀ ਇੱਥੇ ਚੌਲ ਹੋਵੇ, ਵੀ ਹਰਿਆਣੇ ਪੰਜਾਬ ਦੇ ਕਿਸਾਨ ਚੌਲ ਪੈਦਾ ਕਰਕੇ ਦੇਣ। ਇਹ ਵੱਖ ਗੱਲ ਹੈ ਵੀ ਆਪਾਂ ਖਾਂਦੇ ਹੈ ਨਹੀਂ ਗੇ, ਪਰ ਸਰਕਾਰ ਦਾ ਸਹਿਯੋਗ ਵੀ ਤਾਂ ਕਰਨਾ ਪੈਂਦਾ ਜ਼ਿਮੀਂਦਾਰ ਨੂੰ। ਬਾਕੀ ਜਿਵੇਂ ਆਪਦੀ ਰਾਏ ਜ਼ਰੂਰ ਦਿਓ ਕਮੈਂਟ ਕਰਕੇ ਪਾਣੀ ਦੇ ਮਸਲੇ 'ਤੇ,
ਇਹ ਤਾਂ ਮੈਂ ਖੇਤ ਤੋਂ ਦੂੰ।
ਤੇ ਭਰਾਵੋ ਝੋਨੇ ਦੇ ਮਸਲੇ 'ਤੇ ਵੀ ਕਿਹੜਾ ਝੋਨਾ ਲਾਇਆ ਤੁਸੀਂ ਨੇ। ਧੰਨਵਾਦ।